ਅਕਸਰ ਹੀ ਤੁਸੀਂ ਇਨਸਾਨਾਂ ਦੇ ਬੱਚਿਆਂ ਨੂੰ ਗੋਦ ਲੈਂਦੇ ਹੋਏ ਦੇਖਿਆ ਤੇ ਸੁਣਿਆ ਬਹੁਤ ਹੋਵੇਗਾ, ਪਰ ਅੱਜ ਤੁਹਾਨੂੰ ਅਸੀਂ ਇੱਕ ਅਜਿਹਾ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਸ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਵੋਗੇ ਤੇ ਇੱਕ ਵਾਰ ਤਾਂ ਯਕੀਨ ਵੀ ਨਹੀਂ ਹੋਵੇਗਾ, ਜਿੱਥੇ ਕਿ ਇੱਥੇ ਇੱਕ ਕੁੱਤੀ ਨੇ ਬੰਦਰ ਦੇ ਬੱਚੇ ਨੂੰ ਗੋਦ ਲਿਆ। ਜੀ ਹਾਂ, ਇਹ ਵੀਡੀਓ jalandhar ਦਾ, ਜਿੱਥੇ ਕਿ ਇੱਕ ਕੁੱਤੀ ਜੋ ਕਿ ਬੰਦਰ ਦੇ ਬੱਚੇ ਦੇ ਨਾਲ ਜਿਹੜੀ ਕਿ ਸ਼ਰਾਰਤਾਂ ਕਰਦੀ ਨਜ਼ਰ ਆਉਂਦੀ ਹੈ ਤੇ ਉਸ ਦੇ ਨਾਲ ਜਾਂਦੀ ਨਜ਼ਰ ਆ ਰਹੀ ਹੈ ਤੇ ਬੰਦਰ ਦਾ ਬੱਚਾ ਵੀ ਜਿਹੜਾ ਕਿ ਉਸ ਕੁੱਤੀ ਦਾ ਦੁੱਧ ਪੀਂਦਾ ਹੋਇਆ ਅ, ਨਜ਼ਰ ਆਇਆ ਤੇ ਉਸ ਦੇ ਪਿੱਛੇ ਪਿੱਛੇ ਘੁੰਮਦਾ ਨਜ਼ਰ ਆ ਰਿਹਾ ਤੇ ਉਸ ਦੇ ਨਾਲ ਖੇਡਦਾ ਤੇ ਉਸ ਦੇ ਨਾਲ ਜਿਹੜਾ ਕਿ ਉੱਥੇ ਬੈਠਾ ਨਜ਼ਰ ਆ ਰਿਹਾ। ਤਾਂ ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ। ਇਹਨਾਂ ਦੋਨਾਂ ਨੂੰ ਦੇਖ ਕੇ ਅਜਿਹਾ ਲੱਗਦਾ ਹੈ ਕਿ ਹੁਣ ਇਨਸਾਨ ਹੀ ਨਹੀਂ ਬਲਕਿ ਜਿਹੜੇ ਜਾਨਵਰ ਨੇ ਉਹ ਵੀ ਬੱਚਾ ਗੋਦ ਲੈਣ ਦੇ ਵਿੱਚ ਅੱਗੇ ਆਉਣੇ ਸ਼ੁਰੂ ਹੋ ਗਏ ਨੇ। ਜੀ ਹਾਂ, ਦੱਸਿਆ ਜਾ ਰਿਹਾ ਕਿ ਇਸ ਦੇ ਮਾਲਕ ਨੇ ਜਦੋਂ ਇਸ ਕੁੱਤੀ ਦੇ ਬੱਚੇ ਮਰ ਗਏ ਤਾਂ ਉਸ ਨੂੰ ਇੱਕ ਬੰਦਰ ਦਾ ਬੱਚਾ ਲਿਆ ਕੇ ਦੇ ਦਿੱਤਾ, ਜਿਸ ਤੋਂ ਬਾਅਦ ਇਹਨਾਂ ਦਾ ਵੀਡੀਓ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋ ਰਿਹਾ ਹੈ। ਖੈਰ, ਇਹ ਵੀਡੀਓ ਕਾਫੀ ਚਰਚਾ ਦੇ ਵਿੱਚ ਛਾਈ ਹੋਈ ਹੈ ਤੇ ਇਹ ਕੁੱਤੀ ਤੇ ਬੰਦਰ ਦੇ ਬੱਚੇ ਦਾ ਪਿਆਰ ਦੇਖ ਕੇ ਲੋਕਾਂ ਦੇ ਵੱਲੋਂ ਵੀ ਕਾਫੀ ਸ਼ਲਾਘਾ ਕੀਤੀ ਜਾ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਕਿ ਇਹ ਹੋ ਰਿਹਾ, ਕਿਉਂਕਿ ਕਦੇ ਵੀ ਮਾਂ ਕਿਸੇ ਹੋਰ ਦੇ ਬੱਚੇ ਨੂੰ ਇਸ ਤਰੀਕੇ ਦੇ ਨਾਲ ਅਸੀਂ ਜਾਨਵਰਾਂ ਦੇ ਵਿੱਚ ਨਹੀਂ ਦੇਖਿਆ ਕਿ ਰੱਖਦੀ ਹੋਵੇ। ਪਰ ਇੱਥੇ ਦੱਸਿਆ ਇਹੀ ਜਾ ਰਿਹਾ ਹੈ ਕਿ ਇਸ ਕੁੱਤੀ ਦੇ ਬੱਚੇ ਮਰਨ ਤੋਂ ਬਾਅਦ ਬੰਦਰ ਦਾ ਬੱਚਾ ਲਿਆ ਕੇ ਇਸ ਨੂੰ ਦਿੱਤਾ ਗਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।